ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਉਹ ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਕੱਲ ਜਿਵੇਂ ਹੀ ਐਗਜ਼ਾਮ ਡੇਟ ਆਈ ਹੈ ਤੇ ਬਹੁਤ ਸਾਰੇ ਬੱਚੇ ਐਕਟਿਵ ਹੋ ਚੁੱਕੇ ਨੇ ਤੇ ਗਰੁੱਪ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਨੇ ਕਾਫੀ ਸਾਰੀਆਂ, ਠੀਕ ਹੈ। ਸਾਡੇ ਜਿਹੜੇ ਪੇਡ ਵਾਲੇ ਗਰੁੱਪ ਨੇ, ਉਹਦੇ ਵਿੱਚ ਕਾਫੀ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਬੱਚਿਆਂ ਦੀਆਂ। ਕੋਈ ਕਿਸੇ ਨੂੰ ਸਲਾਹ ਦੇ ਰਿਹਾ ਕਿ ਤੂੰ ਇਦਾਂ ਕਰ ਲਾ, ਕੋਈ ਕਿਸੇ ਨੂੰ ਸਲਾਹ ਦੇ ਰਿਹਾ ਤੂੰ ਇਦਾਂ ਕਰ ਲਾ, ਕੋਈ ਬੱਚਾ ਕਹਿ ਰਿਹਾ ਵੀ ਤੁਸੀਂ ਐਂ, ਕਿਉਂਕਿ ਬੱਚੇ ਪੈਨਿਕ ਨੇ ਨਾ, ਬੱਚੇ ਪੁੱਛ ਰਹੇ ਕੀ ਕਰੀਏ। ਇੱਕ ਬੱਚਾ ਕਹਿ ਰਿਹਾ ਕਿ ਤੂੰ ਇੰਨੇ ਦਿਨਾਂ 'ਚ ਰਿਵੀਜ਼ਨ ਕਰ ਲਾ, ਤੂੰ ਇੰਨੇ ਦਿਨਾਂ 'ਚ ਆਹ ਕਰ ਲਾ, ਖੁਦ ਆਪ ਵੀ ਪੈਨਿਕ ਹੈ। ਤੇ ਫਿਰ ਇੱਕ ਸਵਾਲ ਆਉਂਦਾ, ਹੁਣ ਅੱਗੇ ਕੀ? ਸ਼ਾਇਦ ਜਿੰਨੇ ਤੁਸੀਂ ਐਗਜ਼ਾਮ ਦੇਣ ਵਾਲੇ ਹੋ, ਮੈਜੋਰਿਟੀ ਆਫ ਬੱਚੇ, ਨਾਟ ਸਾਰੇ ਨਹੀਂ ਮੈਂ ਕਹਿੰਦਾ, ਮੈਜੋਰਿਟੀ ਆਫ ਬੱਚੇ ਜਿਹੜੇ ਪਹਿਲੀ ਵਾਰ PCS ਦਾ ਐਗਜ਼ਾਮ ਦੇ ਰਹੇ ਆ ਨਾ, ਉਹ ਸੋਚ ਰਹੇ ਵੀ ਅੱਗੇ ਕੀ ਹੋਊਗਾ, ਹੁਣ ਐਗਜ਼ਾਮ ਡੇਟ ਆ ਗਈ ਹੈ। ਪਰ ਐਜ਼ ਅ ਟੀਚਰ ਹੋਣ ਦੇ ਨਾਤੇ ਅਸੀਂ ਪਹਿਲਾਂ ਬੱਚੇ ਕਾਫੀ ਅਲੱਗ-ਅਲੱਗ ਐਗਜ਼ਾਮਾਂ ਵਿੱਚ ਪੜ੍ਹਾਏ ਨੇ, ਸਾਨੂੰ ਪਤਾ ਅੱਗੇ ਹੁਣ ਕੀ ਹੋਣਾ, ਠੀਕ ਹੈ। ਮੈਂ ਉਹੀ ਦੱਸਣ ਲੱਗਾ ਹੁਣ ਅੱਗੇ ਕੀ ਹੋਣਾ ਆ। ਤੇ ਰਿਜ਼ਲਟ ਤੱਕ ਇਹ ਮਤਲਬ ਐਗਜ਼ਾਮ ਤੱਕ ਹੋਊਗਾ, ਫਿਰ ਰਿਜ਼ਲਟ ਆਊਗਾ, ਉਸ ਤੋਂ ਬਾਅਦ ਫਿਰ ਮੇਨਸ ਦਾ ਪੇਪਰ ਆਊਗਾ, ਫਿਰ ਕੀ ਹੋਊਗਾ। ਸੋ ਇਹ ਥੋੜੀ ਜੀ ਕਹਿ ਲਓ ਵੀ ਇੱਕ ਬੇਚੈਨੀ ਜੀ ਹੁੰਦੀ ਇਹਨਾਂ ਦਿਨਾਂ ਦੇ ਵਿੱਚ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜੇ ਤਾਂ ਬੱਚੇ ਚਾਹੁੰਦੇ ਆ ਕਿ ਅਸੀਂ ਅੱਗੇ ਸਿਲੈਕਸ਼ਨ ਤੱਕ ਜਾਣਾ ਹੈ, ਉਹ ਬਹੁਤ ਘੱਟ ਨੇ। ਜਾਂ ਮੈਂ ਕਹਿ ਲਾਂ ਵੀ ਜਿਹੜੇ ਕਹਿੰਦੇ ਚਾਹੁੰਦੇ ਸਾਰੇ ਹੀ ਆ, ਬਟ ਜਿਹੜੇ ਮਿਹਨਤ ਕਰਨਗੇ ਉਹ ਹਜੇ ਵੀ ਘੱਟ ਨੇ। ਸੋ ਹਜੇ ਵੀ ਪੰਜਾਬੀ ਵਿੱਚ ਕਹਿੰਦੇ ਨੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤੁਸੀਂ ਜਿੱਥੇ ਵੀ ਇਸ ਟਾਈਮ ਤਿਆਰੀ ਕਰ ਰਹੇ ਹੋ, ਉੱਥੋਂ ਅੱਗੇ ਸ਼ੁਰੂ ਕਰ ਦਿਓ। ਅੱਜ ਦਾ ਇਹ ਸੈਸ਼ਨ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲਾ ਹੈ। ਮੇਰਾ ਇੱਕ ਨਾਅਰਾ ਸੀਗਾ ਜਦੋਂ ਅਸੀਂ ਇਸ ਚੈਨਲ ਦੀ ਸ਼ੁਰੂਆਤ ਕੀਤੀ ਸੀਗੀ ਕਿ ਪੰਜਾਬ ਦੀ ਹਰ ਇੱਕ ਸਰਕਾਰੀ ਕੁਰਸੀ ਉੱਤੇ ਪੰਜਾਬੀ ਬੈਠਾ ਹੋਣਾ ਚਾਹੀਦਾ ਆ। ਉਸ ਨਾਅਰੇ ਨੂੰ ਅਸੀਂ ਨਹੀਂ ਭੁੱਲੇ ਤੇ ਨਾ ਤੁਹਾਨੂੰ ਭੁੱਲਣ ਦੇਵਾਂਗੇ। ਸੋ ਇਹ ਕਹਿ ਲਓ ਵੀ ਇਹ ਜਿਹੜੀ ਇਸ ਵਾਰ ਦਾ PCS ਆ ਜਾਂ ਅੱਗੇ ਵੀ ਆਊਗਾ, ਜਿਹੜੀ ਅਫਸਰੀ ਦੀ ਲੜਾਈ ਹੁੰਦੀ ਹੈ, ਇੱਕ ਲੜਾਈ ਹੀ ਆ। ਜਿਹੜੀ ਅਫਸਰੀ ਦੀ ਕੁਰਸੀ ਆ, ਸਰਕਾਰੀ ਨੌਕਰੀ ਤੁਹਾਨੂੰ ਮਿਲ ਜਾਣੀ ਵਧੀਆ ਗੱਲ ਹੈ, ਤੁਹਾਡੇ ਖਾਤੇ ਵਿੱਚ ਹਰ ਇੱਕ ਮਹੀਨੇ ਸਰਕਾਰੀ ਤਨਖਾਹ ਆਉਣ ਲੱਗ ਪੈਣੀ ਆ, ਉਹ ਬਹੁਤ ਵਧੀਆ ਗੱਲ ਆ। ਲੇਕਿਨ ਜਿਹੜਾ ਇਹਦੇ ਪਿੱਛੇ ਲੌਜਿਕ ਆ ਨਾ, ਇੱਕ ਪੰਜਾਬ ਦੇ ਵਿੱਚ ਅਸੀਂ ਮਾਹੌਲ ਦੇਖਦੇ ਹਾਂ ਕਿ ਪੰਜਾਬ ਦੇ ਵੱਡੇ ਅਫਸਰ ਉਹ ਪੰਜਾਬ ਤੋਂ ਬਾਹਰਲੇ ਆ, ਤੇ ਉਹਦੇ ਲਈ ਪੰਜਾਬ ਦੇ ਬੱਚਿਆਂ ਨੂੰ ਮੋਟੀਵੇਟ ਕਰਨ ਦੀ ਬਹੁਤ ਲੋੜ ਸੀਗੀ। ਪੰਜਾਬ ਦੇ ਬੱਚਿਆਂ ਨੂੰ ਦੱਸਣਾ ਪੈਣਾ ਸੀਗਾ ਕਿ ਬਾਈ ਪੰਜਾਬ ਨੂੰ ਤੁਹਾਡੀ ਲੋੜ ਹੈ। ਸੋ ਇਹ ਸਫ਼ਰ ਉਦੋਂ ਸ਼ੁਰੂ ਹੋਇਆ ਸੀਗਾ ਤੇ ਅੱਜ ਇਹ ਸਫ਼ਰ ਆਪਣੇ ਮੁਕਾਮ ਵੱਲ ਜਾ ਰਿਹਾ, ਕਿਉਂਕਿ ਪ੍ਰੀਲਿਮ ਦੀ ਐਗਜ਼ਾਮ ਡੇਟ ਆ ਚੁੱਕੀ ਹੈ ਤੇ ਪ੍ਰੀਲਿਮ ਜਿਹੜਾ ਸਾਡਾ ਪੇਪਰ ਹੋਊਗਾ ਉਹ 26 ਅਕਤੂਬਰ 2025 ਨੂੰ ਹੋਣ ਜਾ ਰਿਹਾ ਆ, ਠੀਕ ਹੈ। ਹੁਣ ਅੱਗੇ ਸਵਾਲ ਕੀ ਹੋਊਗਾ, ਮੈਂ ਦੱਸ ਦਿੰਦਾ। ਅੱਗੇ ਹੋਣਾ ਆ ਵੀ 10 ਕੁ ਦਿਨ ਬਹੁਤ ਬੱਚੇ ਐਕਟਿਵ ਰਹਿਣਗੇ। 85,000 ਬੱਚੇ ਨੇ ਫਾਰਮ ਭਰਿਆ ਲਗਭਗ, ਉਸ 85,000 ਦੇ ਵਿੱਚੋਂ 60 70,000 ਬੱਚਾ ਬਹੁਤ ਐਕਟਿਵ ਹੈ ਇਸ ਟਾਈਮ ਦੇ ਉੱਤੇ, ਬਾਕੀ ਹਜੇ ਵੀ ਸੁਸਤ ਜਿਹੇ ਪਏ ਆ। 10 ਦਿਨਾਂ ਬਾਅਦ ਉਹ ਜਿਹੜੇ ਐਕਟਿਵ ਬੱਚੇ ਆ, ਉਹ ਘਟ ਕੇ ਅੱਧ ਰਹਿ ਜਾਊਗਾ ਤੇ ਅਗਸਤ ਦੇ ਅਖੀਰ ਤੱਕ ਆਉਂਦੇ ਆਉਂਦੇ ਸਿਰਫ ਉਹੀ ਬੱਚੇ ਫਿਰ ਮਿਹਨਤੀ ਰਹਿ ਜਾਣਗੇ ਜਿਹੜੇ ਬੱਚੇ ਪਹਿਲਾਂ ਮਿਹਨਤੀ ਸੀਗੇ। ਮੈਨੂੰ ਲੱਗਦਾ ਵੀ ਸ਼ਾਇਦ ਉਹ ਨੰਬਰ 10 12 15 ਹਜ਼ਾਰ ਦਾ ਹੋਊਗਾ, ਇਹ ਤੋਂ ਵੱਧ ਨਹੀਂ ਹੋਣਾ। ਇਹ ਗੱਲ ਯਾਦ ਰੱਖਿਓ ਮੇਰੀ। ਤੇ ਇਸ ਵਾਰ ਮੌਕਾ ਬਹੁਤ ਵਧੀਆ ਆਇਆ ਵੀ 42 4300 ਦੇ ਅਰਾਊਂਡ ਬੱਚਾ ਮੇਨਸ ਦੇ ਵਿੱਚ ਜਾਊਗਾ, ਯਾਨੀ ਕਿ ਪ੍ਰੀਲਿਮ ਦਾ ਇੱਕ ਬਹੁਤ ਵੱਡਾ ਬਫਰ ਬਣਨ ਜਾ ਰਿਹਾ ਆ। ਸੋ ਉਹਦੇ ਲਈ ਤੁਸੀਂ ਮਿਹਨਤ ਕਰੋਗੇ। ਪਹਿਲਾ ਟਾਰਗੇਟ ਤੁਹਾਡਾ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਘੱਟੋ ਘੱਟ ਉਹ 10 15 ਹਜ਼ਾਰ ਬੱਚੇ ਦੇ ਵਿੱਚ ਜ਼ਰੂਰ ਆਪਣੇ ਆਪ ਨੂੰ ਰੱਖਣਾ ਆ। ਉਹਨਾਂ ਬੱਚਿਆਂ ਵਿੱਚ ਨਹੀਂ ਜਾਣਾ ਜਿਹੜੇ ਬੱਚੇ ਹੁਣ ਉਬਾਲੇ ਮਾਰ ਰਹੇ ਨੇ ਤੇ ਬਾਅਦ ਦੇ ਵਿੱਚ ਠੰਡੇ ਹੋ ਜਾਣਗੇ। ਪਹਿਲਾ ਟਾਰਗੇਟ ਤੁਹਾਡਾ ਹੋਊਗਾ। ਅਗਲਾ ਸਟੈਪ ਮੈਂ ਦੱਸਤਾ, ਪਹਿਲਾ ਕੀ ਆ ਵੀ ਤੁਸੀਂ ਘੱਟੋ ਘੱਟ ਆਪਣੇ ਆਪ ਨੂੰ ਐਕਟਿਵ ਜ਼ਰੂਰ ਰੱਖਣਾ ਆ। ਹੁਣ ਉਦੋਂ ਬਾਅਦ ਫਿਰ ਕੀ ਕਰਨਾ? ਠੀਕ ਹੈ ਜੀ, ਹੁਣ ਦੋ ਚੀਜ਼ਾਂ ਨੇ। ਟਾਰਗੇਟ ਸਾਡਾ ਹੈਗਾ ਪ੍ਰੀਲਿਮ ਨੂੰ ਕਲੀਅਰ ਕਰਨਾ, ਤੇ ਹੁਣ ਸਟੂਡੈਂਟ ਕੀ ਕਰ ਸਕਦਾ ਆ ਤੇ ਅਸੀਂ ਕੀ ਕਰ ਸਕਦੇ ਆ? ਇੱਥੇ ਦੋ ਸਵਾਲ ਨੇ, ਸਟੂਡੈਂਟ ਨੂੰ ਕੀ ਕਰਨਾ ਚਾਹੀਦਾ, ਸਾਨੂੰ ਕੀ ਕਰਨਾ ਚਾਹੀਦਾ। ਐਜ਼ ਅ ਟੀਮ ਪਹਿਲਾ ਆਪਸ਼ਨ ਇਹ ਆ ਕਿ ਮੈਂ ਇੱਥੇ ਆਵਾਂ, ਤੁਹਾਨੂੰ ਸਲਾਹ ਦੇ ਕੇ ਚੱਲ ਜਾਵਾਂ, ਬੱਚਿਓ ਤੁਸੀਂ ਪੜ੍ਹ ਲਿਓ, ਇਦਾਂ ਕਰ ਲਿਓ, ਇਦਾਂ ਕਰ ਲਿਓ, that's it. ਜਿਵੇਂ ਮੈਂ ਦੱਸਿਆ ਗਰੁੱਪ ਦੇ ਵਿੱਚ ਬੱਚੇ ਕਰ ਰਹੇ ਸੀਗੇ। ਦੂਜਾ ਆਪਸ਼ਨ ਮੇਰੇ ਕੋਲ ਇਹ ਆ ਵੀ ਅਸੀਂ ਕੁਝ ਕਰਾਈਏ ਤੁਹਾਨੂੰ, ਖੁਦ ਕਰਾਈਏ ਵੀ ਬੱਚੇ ਆਹ ਪੜ੍ਹਨਾ, ਇਦਾਂ ਪੜ੍ਹਨਾ, ਨਾਲ ਪੜ੍ਹਾ ਦਈਏ। ਸੋ ਅਸੀਂ ਦੂਜਾ ਆਪਸ਼ਨ ਚੂਜ਼ ਕੀਤਾ। ਕਿਉਂ? ਕਿਉਂਕਿ ਉਹ ਸਮਾਂ ਆਇਆ ਜਦੋਂ ਕੁਝ ਪੜ੍ਹਨ ਨੂੰ ਨਹੀਂ, ਯਾਦ ਰੱਖਣ ਨੂੰ ਜ਼ਰੂਰੀ ਆ। ਹੁਣ ਆਪਾਂ ਨਾ ਵੀ ਚਲੋ ਪੜ੍ਹ ਲੈਂਦੇ ਆ, ਪੜ੍ਹ ਲਿਆ ਜਿਹੜਾ ਪੜ੍ਹਨਾ ਸੀਗਾ, ਹੁਣ ਚੀਜ਼ਾਂ ਯਾਦ ਰੱਖੀਆਂ ਜਾਣਗੀਆਂ। ਇਹ ਗੱਲ ਯਾਦ ਕਰਿਓ ਮੇਰੀ, ਇਹ ਨੋਟ ਕਰਨ ਵਾਲੀ ਗੱਲ ਹੈ। ਇਹ ਨਹੀਂ ਹੈਗਾ ਵੀ ਹਾਂ ਠੀਕ ਆ ਹੁਣ ਆਹ ਪੜ੍ਹ ਲਿਓ, ਪੜ੍ਹ ਲਈਏ, ਪੜ੍ਹ ਲਿਆ ਜਿਹੜਾ ਪੜ੍ਹਨਾ ਸੀਗਾ ਸੀ। ਕੁਝ ਚੀਜ਼ਾਂ ਹੋ ਸਕਦਾ ਤੁਹਾਡੇ ਸਿਲੇਬਸ ਦੇ ਵਿੱਚ 10-15% ਐਡ ਔਨ ਹੋ ਜਾਣ, ਕੋਈ ਵੱਡੀ ਗੱਲ ਨਹੀਂ, ਬਟ ਹੁਣ ਚੀਜ਼ਾਂ ਯਾਦ ਰੱਖਣ ਦਾ ਸਮਾਂ ਆ। ਯਾਨੀ ਕਿ ਜੇ ਪੜ੍ਹੋਗੇ ਵੀ ਨਵਾਂ ਤਾਂ ਯਾਦ ਜ਼ਰੂਰ ਰੱਖਣਾ ਹੈ, ਪੁਰਾਣਾ ਵੀ ਤੇ ਨਵਾਂ ਵੀ ਤੁਹਾਡੇ ਲਈ ਇਹ ਆ। ਸੋ ਤੁਹਾਡੇ ਲਈ ਕੀ ਹੈ? ਪਹਿਲੀ ਗੱਲ ਤਾਂ ਕੋਸ਼ਿਸ਼ ਕਰਨੀ ਹੈ ਕਿ ਹੁਣ 26 ਅਕਤੂਬਰ ਤੱਕ ਐਕਟਿਵ ਰਹਿਣਾ। ਇਹ ਲੜਾਈ ਤੁਹਾਡੀ ਤੁਹਾਡੇ ਨਾਲ ਆ, ਹੋਰ ਕਿਸੇ ਨਾਲ ਨਹੀਂ ਹੈਗੀ। ਹੋ ਸਕਦਾ ਤੁਹਾਡੇ ਨਾਲ ਦੇ 10 ਜਾਣੇ ਕਹਿ ਦੇਣ ਵੀ ਠੀਕ ਆ ਯਾਰ, ਰਹਿਣ ਦਿੰਦੇ ਆ ਹੁਣ, ਬਟ ਜੇ ਤੁਸੀਂ ਆਪਣੇ ਆਪ ਨੂੰ ਜਿਹੜੀ ਡੈਡੀਕੇਸ਼ਨ ਦੇ ਨਾਲ ਆਹ ਵੀਡੀਓ ਤੁਸੀਂ ਦੇਖਣੀ ਸ਼ੁਰੂ ਕੀਤੀ ਆ, ਇਹੀ ਡੈਡੀਕੇਸ਼ਨ ਤੁਹਾਡੀ ਜੇ 26 ਅਕਤੂਬਰ ਤੱਕ ਰਹੂਗੀ ਨਾ, ਤਾਂ ਮੈਂ ਇੰਨਾ ਵਾਅਦਾ ਕਰ ਸਕਦਾ ਆ ਵੀ ਤੁਹਾਡੀ ਐਗਜ਼ਾਮ ਦੇ ਵਿੱਚ ਜਿਹੜੀ ਪ੍ਰੈਜ਼ੈਂਸ ਹੋਊਗੀ ਉਹ ਨੋਟਿਸੇਬਲ ਹੋਊਗੀ, ਮਤਲਬ ਨੋਟਿਸੇਬਲ ਹੋਊਗੀ ਵੀ ਤੁਹਾਨੂੰ ਲੱਗੂਗਾ ਵੀ ਮੈਂ ਪੇਪਰ ਦੇ ਕੇ ਆਇਆ, ਪੇਪਰ ਦੇ ਕੇ ਆਈ ਹਾਂ, ਤੁਹਾਨੂੰ ਆਪਣੇ ਆਪ ਤੇ ਹੌਸਲਾ ਹੋਊਗਾ। ਪਰ ਜੇ ਤੁਸੀਂ ਉਹੀ ਗੱਲ ਆ ਵੀ ਮਿਹਨਤ ਨਹੀਂ ਕਰੋਗੇ, ਫਿਰ ਸਾਨੂੰ ਪਤਾ ਵੀ ਫਿਰ ਤਾਂ ਉਹ ਹੁੰਦਾ ਵੀ ਪਛਤਾਵਾ ਹੀ ਆ ਵੀ ਆਹ ਕੀ ਹੋ ਗਿਆ। ਪਹਿਲਾ ਕੰਮ ਤੁਹਾਡੇ ਲਈ ਕੀ ਆ ਵੀ ਤੁਸੀਂ ਆਪਣੇ ਆਪ ਨੂੰ ਐਕਟਿਵ ਰੱਖਣਾ ਆ। ਕਦੋਂ ਤੱਕ ਸਰ? 26 ਅਕਤੂਬਰ ਤੱਕ। ਜਿਵੇਂ ਜਿਵੇਂ ਟੀਚਰ ਕਹਿ ਰਹੇ ਆ ਜਾਂ ਤੁਸੀਂ ਸੈਲਫ ਸਟੱਡੀ ਕਰ ਰਹੇ ਆ, ਜਿੱਥੋਂ ਜਿੱਦਾਂ ਵੀ ਪੜ੍ਹ ਰਹੇ ਆ, ਜ਼ਰੂਰ ਮਿਹਨਤ ਕਰੋ, ਠੀਕ ਹੈ। ਇੱਕ ਵਾਰ ਸਾਡੇ ਨਾਲ ਜੁੜ ਕੇ ਦੇਖੋ ਜੇ ਪਹਿਲਾਂ ਨਹੀਂ ਕਦੇ ਜੁੜੇ, ਸਾਡੇ ਕੰਟੈਂਟ ਨੂੰ ਇੱਕ ਵਾਰ ਚੈੱਕ ਕਰਕੇ ਦੇਖੋ, ਸਾਡੀਆਂ ਕਲਾਸਾਂ ਅਟੈਂਡ ਕਰਕੇ ਦੇਖੋ, ਤੁਹਾਨੂੰ ਜ਼ਰੂਰ ਪੋਜ਼ਿਟਿਵ ਫੀਲ ਹੋਊਗਾ, ਇਹ ਮੈਂ ਗਾਰੰਟੀ ਦਿੰਦਾ ਜੀ।
ਠੀਕ ਆ। ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੁਹਾਡੇ ਲਈ ਆਪਣੇ ਐਂਡ ਦੇ ਉੱਤੇ ਜਿਹੜੀਆਂ ਮੈਂ ਗੱਲਾਂ ਬੋਲ ਰਿਹਾ, ਉਹ ਅਸੀਂ ਆਪ ਕਰਾਂਗੇ। ਤੁਸੀਂ ਐਕਟਿਵ ਰਹਿਣਾ, ਤੁਹਾਨੂੰ ਕੰਟੈਂਟ ਪ੍ਰੋਵਾਈਡ ਕਰਨਾ, ਤੁਹਾਨੂੰ ਕਲਾਸਿਸ ਦੇਣੀਆਂ, ਤੁਹਾਨੂੰ ਰਿਵੀਜ਼ਨ ਕਰਵਾਉਣੀ, ਇਹ ਸਾਡੇ ਐਂਡ ਤੇ ਹੋਊਗਾ। ਹੁਣ ਇਹ ਤੋਂ ਬਾਅਦ ਅਸੀਂ ਚੱਲੀਏ, ਹੋਰ ਕੀ ਕਰ ਸਕਦੇ? ਇੱਕ ਹੋਰ ਕੰਮ, ਤੁਸੀਂ ਆ ਟੈਲੀਗ੍ਰਾਮ ਦਾ ਚੈਨਲ ਜ਼ਰੂਰ ਜੁਆਇਨ ਕਰਨਾ, ਤੁਹਾਡੇ ਲਈ ਵੀ ਜ਼ਰੂਰੀ ਹੈ। ਸੋ ਪੰਜਾਬ ਅੱਡਾ PCS 2025, ਇਸ ਟੈਲੀਗ੍ਰਾਮ ਨੂੰ ਜੁਆਇਨ ਕਰਨਾ। ਦੂਜਾ ਤੁਹਾਡੇ ਲਈ ਕੰਮ ਇਹ ਆ, ਇਹਦੇ ਉੱਤੇ ਕਲਾਸ ਦਾ ਲਿੰਕ, ਸਾਡੀਆਂ ਕਲਾਸਾਂ ਦੇ ਸ਼ਡਿਊਲ, ਸਾਡੇ ਜਿਹੜੇ PDF ਹੋਣਗੇ, ਸਭ ਕੁਝ ਤੁਹਾਨੂੰ ਇੱਥੇ ਮਿਲ ਜੂਗਾ। ਸੋ ਇਸ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ। ਹੁਣ ਉਦੋਂ ਬਾਅਦ ਨੈਕਸਟ ਸਰ, ਨੈਕਸਟ ਹੁਣ ਅਸੀਂ ਕੀ ਕਰ ਸਕਦੇ ਹਾਂ? ਆਉਣ ਵਾਲੇ 70 ਤੋਂ 75, 75 ਤੋਂ 80 ਦਿਨ ਲਾ ਲਓ, ਇੰਨਾ ਕੁ ਸਮਾਂ ਸਾਡੇ ਕੋਲ ਹੈਗਾ ਆ। ਅਸੀਂ ਜੋ ਕਰਨਾ, ਸਭ ਤੋਂ ਪ੍ਰਾਇਓਰਟੀ ਉੱਤੇ ਸਾਡੇ ਲਈ ਰਿਵੀਜ਼ਨ ਹੈ। ਮੈਂ ਪਹਿਲਾਂ ਵੀ ਦੱਸਿਆ ਆ, ਚੀਜ਼ਾਂ ਨੂੰ ਨਵਾਂ ਅਸੀਂ ਪੜ੍ਹ ਲਾਂਗੇ 10-15%, ਜ਼ਿਆਦਾ ਨਹੀਂ ਮੈਂ ਕਹਿੰਦਾ ਪੜ੍ਹਿਆ ਜਾਊਗਾ, ਕਿਉਂਕਿ ਕੁਝ ਸਬਜੈਕਟ ਹੋ ਸਕਦਾ ਜਿਹੜੇ ਹਜੇ ਨਾ ਪੜ੍ਹੇ ਹੋਣ, ਪੜ੍ਹ ਸਕਦੇ ਹਾਂ ਆਪਾਂ, ਬਟ ਮੇਨ ਫੋਕਸ ਹੁਣ ਰਿਵੀਜ਼ਨ ਦੇ ਉੱਤੇ ਹੋਣਾ ਚਾਹੀਦਾ ਹੈ। ਔਰ ਜੇ ਦਿਹਾੜੀ ਵਿੱਚ 10 ਘੰਟੇ ਪੜ੍ਹਦੇ ਹੋ, ਟਰਾਈ ਕਰੋ 5 ਤੋਂ 6 ਘੰਟੇ ਰਿਵੀਜ਼ਨ ਨੂੰ ਦਵੋ ਤੇ 4-5 ਘੰਟੇ ਕੁਝ ਨਵਾਂ ਪੜ੍ਹ ਲਓ, ਠੀਕ ਹੈ, ਜੇ ਪੈਂਡਿੰਗ ਹੈ ਤਾਂ। ਅਦਰਵਾਈਜ਼ ਰਿਵੀਜ਼ਨ ਓਰੀਐਂਟਡ ਹੁਣ ਤੋਂ ਹੀ ਹੋ ਜਾਓ। ਤੁਹਾਡਾ ਜਿਹੜਾ ਕਨਸੈਪਟ ਉਹ ਰਿਵੀਜ਼ਨ ਤੇ ਹੀ ਡਿਪੈਂਡੈਂਸੀ ਤੁਹਾਡੀ ਹੋਣੀ ਚਾਹੀਦੀ ਹੈ। ਦੂਜੇ ਨੰਬਰ ਦੇ ਉੱਤੇ ਪ੍ਰੈਕਟਿਸ। ਹੁਣ ਪ੍ਰੈਕਟਿਸ ਕਰਨੀ ਹੈ? ਹਾਂਜੀ ਸਰ, ਕਰਨੀ ਹੈ। ਕਿੰਨੀ ਕਰਨੀ ਹੈ? ਜਿੰਨੇ MCQs ਕਰ ਸਕਦੇ ਹੋ ਕਰ ਲਓ। ਕਿੱਦਾਂ ਸਰ? ਸਬਜੈਕਟ ਵਾਈਜ਼ ਸਬਜੈਕਟ ਚੱਕਿਆ, ਉਸ ਸਬਜੈਕਟ ਦੀ ਰਿਵੀਜ਼ਨ ਕੀਤੀ, ਉਹਦੇ MCQs ਕਰੋ। ਉਹਦੇ ਲਈ MCQs ਵੱਧ ਤੋਂ ਵੱਧ ਕਰੋ, ਠੀਕ ਹੈ ਜੀ। ਟੌਪਿਕ ਦੇ ਮਿਲਦੇ ਆ, ਟੌਪਿਕ ਦੇ ਜ਼ਰੂਰ ਕਰ ਲਓ। ਸੋ ਇਹ ਤੁਹਾਡੇ ਲਈ ਹੋ ਗਿਆ। ਉਦੋਂ ਬਾਅਦ PYQs sir ਜ਼ਰੂਰੀ ਹੈ? ਹਾਂਜੀ, ਬਹੁਤ ਜ਼ਰੂਰੀ ਹੈ। ਮਾਰਕੀਟ ਦੇ ਵਿੱਚੋਂ ਤੁਹਾਨੂੰ ਜਿਹੜੀਆਂ ਹੈਗੀਆਂ ਉਹ ਅਲੱਗ-ਅਲੱਗ ਕਿਤਾਬਾਂ ਮਿਲ ਜਾਣਗੀਆਂ, ਚਾਹੇ ਉਹ PCS ਦੀ ਗੱਲ ਕਰ ਲਈਏ, PCS ਦੀ ਆਪਣੇ ਜਤਿਨ ਸਰ ਦੀ ਬਹੁਤ ਸ਼ਾਨਦਾਰ ਬੁੱਕ ਹੈ, ਤੁਸੀਂ ਉਸ ਬੁੱਕ ਨੂੰ ਆਰਡਰ ਕਰ ਸਕਦੇ ਹੋ, ਠੀਕ ਹੈ, ਨੰਬਰ ਇੱਥੇ ਦੱਸਿਆ ਆ। PYQs ਦੀ PCS ਦੀ ਬੁੱਕ ਸਰ ਦੀ ਆਰਡਰ ਕਰ ਲਓ, ਉਹਨੂੰ ਪੜ੍ਹ ਲਓ। UPSC ਦੀ ਕਿਤਾਬ ਮਾਰਕੀਟ ਵਿੱਚੋਂ ਮਿਲ ਜੂਗੀ, ਤੁਸੀਂ ਉਹ ਲਿਆ ਸਕਦੇ ਹੋ। CDS ਦੀ ਕਿਤਾਬ ਮਾਰਕੀਟ ਚੋਂ ਮਿਲੂਗੀ, PYQs ਦੀ, ਉਹ ਤੁਸੀਂ ਕਰ ਲਿਓ। CAPF, ਇਹ ਚਾਰ ਐਗਜ਼ਾਮ ਨੇ ਜਿਨ੍ਹਾਂ ਦੇ PYQs ਤੁਹਾਨੂੰ ਮਿਲਣਗੇ। ਉਹਨਾਂ ਵਿੱਚੋਂ ਜਿਹੜੀ ਆਪਣੀ ਹੈਗੀ ਆ ਦੂਜੀ PCS ਦੀ, ਉਹ ਜਤਿਨ ਸਰ ਦੀ ਕਿਤਾਬ ਬਹੁਤ ਸ਼ਾਨਦਾਰ ਹੈ ਤੇ ਬਾਕੀ ਤਿੰਨ ਤੁਹਾਨੂੰ ਮਾਰਕੀਟ ਚੋਂ ਮਿਲ ਜਾਣਗੀਆਂ। ਇਹ ਕਿਤਾਬਾਂ ਲਿਆ ਕੇ ਤੁਸੀਂ ਇਹ ਵਾਲੇ PYQ ਜ਼ਰੂਰ ਕਰਨੇ ਨੇ, ਇੱਕ ਤੁਹਾਡੇ ਲਈ ਕੰਮ ਇਹ ਆ, ਤੇ ਟੈਸਟ ਸੀਰੀਜ਼ ਜ਼ਰੂਰ ਲਾਉਣੀ ਹੈ ਜੀ। ਸੋ ਇਹ ਚਾਰ ਕੰਮ ਇਸ ਸਮੇਂ ਅਸੀਂ ਫੋਕਸਡ ਹੋ ਕੇ ਕਰਨੇ ਆ। ਇਹਦੇ ਵਿੱਚ ਅਸੀਂ ਤੁਹਾਡੇ ਲਈ ਕੀ ਕਰ ਸਕਦੇ ਹਾਂ, ਮੈਂ ਉਹ ਦੱਸ ਦੇਣਾ ਚਾਹੁੰਦਾ ਹਾਂ। ਸੋ ਰਿਵੀਜ਼ਨ ਤੁਸੀਂ ਕਰਨੀ ਹੈ, ਅਸੀਂ ਕਰਾਵਾਂਗੇ ਜੀ। ਕਿੱਦਾਂ? ਅਸੀਂ ਦੱਸਾਂਗੇ, ਸ਼ੇਰੋ ਆਹ ਚੀਜ਼ ਪੜ੍ਹੋ, ਇਹਦਾ ਟੈਸਟ ਹੋਊਗਾ, ਦੀ ਪ੍ਰੈਕਟਿਸ ਕਰਾਂਗੇ ਕਿੱਦਾਂ। ਸੋ ਤੁਹਾਡੇ ਲਈ ਇੱਕ ਫ੍ਰੀ PRP ਜਿਹੜਾ ਪ੍ਰੋਗਰਾਮ ਹੁੰਦਾ, ਫ੍ਰੀ PRP batch ਕਹ ਲਓ, ਫ੍ਰੀ PRP programme ਕਹ ਲਓ, ਉਹ YouTube ਤੇ ਪੂਰੀ ਟੀਮ ਤੁਹਾਡੇ ਲਈ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਸੋ ਪੋਲਿਟੀ, ਹਿਸਟਰੀ, ਜੀਓਗ੍ਰਾਫੀ, ਇਕਨੋਮੀ, ਜਿੰਨੇ ਵੀ ਸਬਜੈਕਟ ਨੇ ਸਾਰਿਆਂ ਦੇ ਟੈਸਟ ਚੱਲਣਗੇ। ਤੁਸੀਂ ਉਹ ਟੌਪਿਕ ਨੂੰ ਪੜ੍ਹਨਾ, ਮੈਂ ਕਿਹਾ ਨਾ ਰਿਵੀਜ਼ਨ ਕਰਨੀ ਤੇ ਅਸੀਂ ਕਰਾਉਣੀ ਆ। ਸੋ ਤੁਹਾਨੂੰ ਅਸੀਂ ਦੱਸਾਂਗੇ, ਇਸ ਟੈਲੀਗ੍ਰਾਮ ਚੈਨਲ ਦੇ ਗਰੁੱਪ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਊਗਾ ਵੀ ਬਾਈ ਕੱਲ੍ਹ ਨੂੰ ਕਿਹੜਾ ਟੌਪਿਕ ਹੋਊਗਾ।
ਉਹਨੂੰ ਪੜ੍ਹ ਲਿਓ। ਓਬਵੀਅਸ ਆ, ਤੁਸੀਂ ਕਿਤੋਂ ਨਾ ਕਿਤੋਂ ਤਾਂ ਪੜ੍ਹਿਆ ਹੋਊਗਾ। ਜੇ ਤੁਸੀਂ ਸਾਡੇ ਸਟੂਡੈਂਟ ਹੋ ਤਾਂ ਓਬਵੀਅਸ ਤੁਹਾਨੂੰ ਪਤਾ ਹੋਊਗਾ, ਅਸੀਂ ਤੁਹਾਨੂੰ ਪੜ੍ਹਾਇਆ ਹੋਇਆ। ਤੇ ਜੇ ਤੁਸੀਂ ਸੈਲਫ ਸਟੱਡੀ ਕਰ ਰਹੇ ਹੋ ਤਾਂ ਤੁਸੀਂ ਉਹ ਨੋਟਸ ਵਗੈਰਾ ਆਪਦੇ ਫਰੋਲੋ, ਉਹਨਾਂ ਨੂੰ ਰੀਡ ਆਊਟ ਕਰੋ ਤੇ ਫਿਰ ਤੁਸੀਂ ਜਿਹੜਾ ਹੈਗਾ ਆ ਟੈਸਟ ਦੇਣਾ ਹੈ। ਸੋ ਇਹ ਸ਼ਡਿਊਲ ਤੁਹਾਨੂੰ ਇਸ ਟੈਲੀਗ੍ਰਾਮ ਦੇ ਚੈਨਲ ਦੇ ਗਰੁੱਪ 'ਚ ਦੇ ਦਿੱਤਾ ਜਾਊਗਾ। ਵੈਸੇ ਆਪਣੀ ਕਲਾਸ ਕੱਲ ਤੋਂ ਸ਼ੁਰੂ ਆ, ਬਾਕੀ ਕਲਾਸਾਂ ਜਲਦੀ ਸਟਾਰਟ ਹੋ ਜਾਣਗੀਆਂ। ਸੋ ਇਹ ਦੋ ਕੰਮ ਅਸੀਂ ਤੁਹਾਡੇ ਆਪ ਕਰਾਉਣੇ ਆ, ਮਤਲਬ ਕਿ ਤੁਹਾਡੇ ਨੋਟਸ ਹੋਣਗੇ, ਅਸੀਂ ਤੁਹਾਨੂੰ ਟੌਪਿਕ ਦੱਸਾਂਗੇ। ਉਹਦੇ ਲਈ YouTube ਤੇ ਫ੍ਰੀ ਆਫ ਕਾਸਟ ਸਾਰਾ ਬੈਚ PRP ਹੋਊਗਾ। ਇਹਦੇ ਲਈ ਕੋਈ ਪੇਮੈਂਟ ਤੁਹਾਡੇ ਤੋਂ ਨਹੀਂ ਲਈ ਜਾਊਗੀ। ਕਿਉਂ? ਕਿਉਂਕਿ ਸੋਚਿਆ ਹੋਇਆ ਨਾ ਵੀ ਪੰਜਾਬ ਦੀ ਹਰ ਸਰਕਾਰੀ ਕੁਰਸੀ ਉੱਤੇ ਪੰਜਾਬੀ ਬੈਠਾ ਹੋਊਗਾ। ਸੋ ਉਹਦੇ ਲਈ ਫਿਰ ਤੁਹਾਨੂੰ ਵੀ ਤਾਂ ਸਾਥ ਦੇਣਾ ਪੈਣਾ। ਸਾਥ ਕਿੱਦਾਂ ਦਵੋਗੇ? 26 ਅਕਤੂਬਰ ਤੱਕ ਐਕਟਿਵ ਰਹਿ ਕੇ। ਉੱਥੇ ਢਿੱਲ ਨਹੀਂ ਹੋਣੀ, ਉੱਥੇ ਜ਼ਰੂਰ ਮਿਹਨਤ ਕਰਨੀ ਪੈਣੀ ਹੈ। ਡਿਸਾਈਡ ਤੁਸੀਂ ਕਰਨਾ ਆ। ਅਸੀਂ ਸਵੇਰੇ ਆਉਣਾ, ਕਲਾਸਾਂ ਲਾ ਕੇ ਸ਼ਾਮ ਨੂੰ ਚਲੇ ਜਾਣਾ। ਉਹਦੇ ਵਿੱਚ ਜਿੰਨੇ ਬੱਚੇ ਅਪੀਅਰ ਹੋਣਗੇ, ਉਹਨਾਂ ਦੀ ਮਰਜ਼ੀ ਹੈ ਕਿ ਉਹ ਸਿਲੈਕਸ਼ਨ ਲੈਣਾ ਚਾਹੁੰਦੇ ਕਿ ਨਹੀਂ ਚਾਹੁੰਦੇ। ਮੈਂ ਕਿਹਾ ਯਾਦ ਰੱਖਿਓ, ਆਪਣੇ ਆਪ ਨੂੰ ਪਹਿਲਾ ਟਾਰਗੇਟ ਉਹ 10 ਤੋਂ 15,000 ਬੱਚੇ ਦੇ ਵਿੱਚ ਐਕਟਿਵ ਰੱਖਣਾ, ਕਿਉਂਕਿ ਬਾਕੀਆਂ ਨੇ ਸ਼ਾਂਤ ਹੋ ਜਾਣਾ। ਤੇ ਦੂਜੇ ਨੰਬਰ ਦੇ ਉੱਤੇ 26 ਅਕਤੂਬਰ ਦਿਮਾਗ 'ਚ ਜ਼ਰੂਰ ਰੱਖਣੀ ਹੈ। ਤੇ ਤੀਜੇ ਨੰਬਰ ਦੇ ਉੱਤੇ ਜ਼ਿਆਦਾ ਇਹਨਾਂ ਦਿਨਾਂ ਵਿੱਚ ਸਾਨੂੰ ਰਾਹ ਘੁੰਮਣ ਦੀ ਲੋੜ ਨਹੀਂ ਹੈਗੀ। ਜਿੱਥੋਂ ਜਿੱਦਾਂ ਪੜ੍ਹ ਰਹੇ ਹੋ, ਫੋਕਸਡ ਹੋ ਕੇ ਪੜ੍ਹਨਾ, ਠੀਕ ਹੈ। ਆਪਣੇ ਪਿੰਡਾਂ 'ਚ ਕਹਾਵਤ ਹੈ ਕਿ ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ ਹੁੰਦਾ, ਠੀਕ ਹੈ ਜੀ। ਸੋ ਇਹ ਮੈਂ ਹੀ ਨਹੀਂ ਕਹੂੰਗਾ, ਜਿਹੜੇ ਟੌਪਰ ਉਹਨਾਂ ਨੂੰ ਵੀ ਸੁਣ ਲਓ, ਵੀ ਕਹਿਣਗੇ ਵੀ ਵਨ ਸੋਰਸ ਮਲਟੀਪਲ ਰਿਵੀਜ਼ਨ, ਠੀਕ ਹੈ ਜੀ। ਸੋ ਤੁਸੀਂ ਇਹ ਸੋਰਸ ਫੋਲੋ ਕਰਨੇ, ਜਿਹੜੇ ਤੁਹਾਡੇ ਕੋਲ ਨੋਟਸ ਹੈਗੇ ਆ, ਰਿਵੀਜ਼ਨ ਉਹਦੀ ਅਸੀਂ ਕਰਾਵਾਂਗੇ ਵਿਦ ਪ੍ਰੈਕਟਿਸ। YouTube ਦੇ ਉੱਤੇ ਤੁਹਾਨੂੰ ਇਹ ਜਿਹੜੀਆਂ ਕਲਾਸਿਸ ਉਹ ਮਿਲ ਜਾਣਗੀਆਂ। ਇਹਦਾ ਸ਼ਡਿਊਲ ਕਿੱਥੇ ਮਿਲੂਗਾ ਸਰ? ਇਹ ਟੈਲੀਗ੍ਰਾਮ ਚੈਨਲ ਦੇ ਵਿੱਚ ਤੁਸੀਂ ਜੁਆਇਨ ਕਰ ਲਿਓ ਤੇ ਟੈਲੀਗ੍ਰਾਮ ਇਸ ਚੈਨਲ ਨੂੰ ਐਕਟਿਵ ਜ਼ਰੂਰ ਰਹਿਣਾ। ਜਦੋਂ ਅਸੀਂ ਕੋਈ ਇਨਫੋਰਮੇਸ਼ਨ ਦਈਏ, ਪੜ੍ਹਨੀ ਆ, ਠੀਕ ਹੈ ਜੀ, ਪਤਾ ਲੱਗ ਗਿਆ ਆ, ਉੱਤੇ ਰਿਸਪੌਂਡ ਜ਼ਰੂਰ ਕਰਨਾ, ਠੀਕ ਹੈ ਜੀ। ਤੁਸੀਂ ਇੰਨਾ ਕੀ ਕਰਨਾ। ਉਸ ਤੋਂ ਬਾਅਦ PYQs ਦੇ ਮੈਂ ਸੋਰਸ ਦੱਸ ਦਿੱਤੇ ਨੇ, ਕਰਨੇ ਆ। ਹਾਂਜੀ ਸਰ, ਪਹਿਲੇ ਨੰਬਰ ਦੇ ਉੱਤੇ ਮੈਂ ਦੱਸਿਆ ਜਤਿਨ ਸਰ ਦੀ ਬੁੱਕ ਹੈ PCS ਦੀ, ਠੀਕ ਹੈ ਜੀ। PYQs ਦੀ ਬਹੁਤ ਸ਼ਾਨਦਾਰ ਕਿਤਾਬ ਹੈ, ਉਹ ਤੁਸੀਂ ਆਰਡਰ ਕਰ ਸਕਦੇ ਹੋ। ਬਾਕੀ UPSC ਹੋ ਗਿਆ ਸਾਡੇ ਕੋਲੇ ਐਂਡ CDS ਹੋ ਗਿਆ, CAPF ਹੋ ਗਿਆ। ਸੋ ਇਹ ਚਾਰ ਸੋਰਸ ਜ਼ਰੂਰ ਫੋਲੋ ਕਰਨੇ ਨੇ। ਤੇ ਉਹਦੇ ਬਾਅਦ ਟੈਸਟ ਸੀਰੀਜ਼। ਟੈਸਟ ਸੀਰੀਜ਼ ਦਾ ਰੋਲ ਕੀ ਹੈ? ਵੀ ਜੋ ਅਸੀਂ ਪੜ੍ਹਿਆ, ਜੋ ਅਸੀਂ ਪ੍ਰੈਕਟਿਸ ਕਰਨੀ, ਉਸ ਚੀਜ਼ ਨੂੰ ਦੁਬਾਰਾ ਤੋਂ ਇੱਕ ਵਾਰ ਚੈੱਕ ਕਰਨਾ ਵਿਦ ਟਾਈਮ ਬਾਉਂਡ, ਕਿਉਂਕਿ ਇੱਥੇ ਕੁਐਸਚਨ ਕਰਨ ਨੂੰ ਸ਼ਾਇਦ ਤੁਸੀਂ ਸਮਾਂ ਵੱਧ ਲੈ ਸਕਦੇ ਹੋ, ਕੋਈ ਚੱਕਰ ਨਹੀਂ, ਬਟ ਇੱਥੇ ਟਾਈਮ ਮੈਨੇਜਮੈਂਟ ਬਹੁਤ ਜ਼ਰੂਰੀ ਹੈ ਐਂਡ ਆਪਣੇ ਆਪ ਨੂੰ ਚੈੱਕ ਕਰਨਾ ਬਾਕੀ ਬੱਚਿਆਂ ਦੇ ਮੁਕਾਬਲੇ ਤੁਸੀਂ ਕਿੱਥੇ ਸਟੈਂਡ ਕਰਦੇ ਹੋ। ਸੋ ਆਨਲਾਈਨ ਟੈਸਟ ਸੀਰੀਜ਼ ਆਪਣੇ ਕੋਲੇ, ਇਹਦੇ ਬਾਰੇ ਮੈਂ ਅੱਗੇ ਜ਼ਰੂਰ ਜਾਣਕਾਰੀ ਦਊਂਗਾ ਤੁਹਾਨੂੰ। ਹੁਣ ਜਿਹੜੇ ਆਪਣੇ ਫ੍ਰੀ ਕਲਾਸਿਸ ਨੇ YouTube ਤੇ, ਉਹਨਾਂ ਵਿੱਚੋਂ ਸਭ ਤੋਂ ਪਹਿਲੀ ਜਿਹੜੀ ਆਪਣੀ 9 ਵਜੇ ਕਲਾਸ ਹੋਇਆ ਕਰੂਗੀ। ਸੋ ਉਸ ਕਲਾਸ ਦੀ ਇਨਫੋਰਮੇਸ਼ਨ ਇਸ ਟੈਲੀਗ੍ਰਾਮ ਚੈਨਲ ਤੇ ਤੁਹਾਨੂੰ ਮਿਲ ਜੂਗੀ। ਮੋਸਟ ਪ੍ਰੋਬੇਬਲੀ ਕੱਲ ਨੂੰ, ਯਾਨੀ ਕਿ 7 ਅਗਸਤ ਨੂੰ ਇਹ ਕਲਾਸ ਤੁਹਾਡੇ ਸਾਹਮਣੇ ਵੇਖਣ ਨੂੰ ਮਿਲ ਜੂਗੀ ਸਵੇਰੇ 9 ਵਜੇ।
ਜਿਹਦਾ ਟੌਪਿਕ ਹੈ ਸਾਡੇ ਕੋਲੇ ਸਾਇੰਸ ਐਂਡ ਟੈਕ। ਸੋ ਜਿੰਨਾ ਵੀ ਤੁਸੀਂ ਹੁਣ ਤੱਕ ਸਾਇੰਸ ਐਂਡ ਟੈਕ ਦੇ ਕਰੰਟ ਅਫੇਅਰਸ ਪੜ੍ਹੇ ਆ, ਇੱਕ ਸਾਲ ਦੇ ਮੈਂ ਰਿਵਾਈਜ਼ ਕਰਾਉਂਗਾ ਵਿਦ MCQs। ਸੋ ਇਹਦਾ ਮਤਲਬ ਤੁਸੀਂ ਆਪ ਵੀ ਇੱਕ ਵਾਰ ਰਿਵਾਈਜ਼ ਜ਼ਰੂਰ ਕਰ ਲਿਓ ਤੇ ਮੈਂ ਤੁਹਾਨੂੰ ਇਹ ਵਿਦ MCQs revise ਕਰਵਾਉਂਗਾ, ਨਾਲ ਡਿਟੇਲ ਡਿਸਕਸ਼ਨ ਵੀ ਹੋਊਗੀ ਕੁਐਸਚਨ ਦੀ। ਕੋਈ ਕੁਐਸਚਨ ਕੀਤਾ, ਉਹਦੇ ਆਪਸ਼ਨ ਵੀ ਡਿਸਕਸ ਕਰਾਂਗੇ, ਉਹਦੀ ਐਕਸਟਰਾ ਇਨਫੋਰਮੇਸ਼ਨ ਵੀ ਆਪਾਂ ਡਿਸਕਸ ਕਰਾਂਗੇ। ਸੋ ਇਹਦੀ PDF ਵੀ ਜਿਹੜੀ ਹੈਗੀ ਆ, ਤੁਹਾਨੂੰ ਇਸੇ ਚੈਨਲ ਦੇ ਉੱਤੇ ਮਿਲ ਜੂਗੀ। ਸੋ ਇਹ ਸਭ ਕੁਝ ਤੁਹਾਡੇ ਲਈ ਫ੍ਰੀ ਆਫ ਕਾਸਟ ਹੈ, ਬਸ ਮਿਹਨਤ ਕਰਨੀ ਪੈਣੀ ਤੁਹਾਨੂੰ। ਇਹ ਨਹੀਂ ਵੀ PDF phone 'ਚ ਆ ਗਈ ਤੇ ਜਾਂ ਲੈਪਟਾਪ 'ਚ ਆ ਗਈ ਤੇ ਗੱਲ ਬਣ ਜੂਗੀ। ਉਹ ਪੜ੍ਹਨੀ ਵੀ ਪੈਣੀ ਆ, ਠੀਕ ਹੈ, ਕਲਾਸ ਲਾਉਣੀ ਵੀ ਪੈਣੀ ਆ, ਇੱਥੇ ਕੁਐਸਚਨਾਂ ਦੇ ਆਨਸਰ ਕਰਨੇ ਵੀ ਪੈਣੇ ਆ, ਉਦੋਂ ਪਹਿਲਾਂ ਰਿਵੀਜ਼ਨ ਕਰਨੀ ਵੀ ਪੈਣੀ ਆ। ਤੇ ਇਦਾਂ ਹੀ ਪੋਲਿਟੀ ਦੀ ਕਲਾਸ 11 ਵਜੇ ਸ਼ੁਰੂ ਹੋਊਗੀ, ਜਿਵੇਂ ਆਪਣੀ 9 ਵਜੇ ਆ, ਪੋਲਿਟੀ ਜਤਿਨ ਸਰ ਤੁਹਾਡੇ ਲਈ 11 ਵਜੇ ਲੈ ਕੇ ਆਉਣਗੇ ਸਵੇਰ ਨੂੰ। ਉਹਦਾ ਟੌਪਿਕ ਕੀ ਹੋਊਗਾ, ਤੁਹਾਨੂੰ ਟੈਲੀਗ੍ਰਾਮ ਗਰੁੱਪ ਜਿਹੜਾ ਮੈਂ ਦੱਸਿਆ, ਉਹਦੇ ਵਿੱਚ ਜ਼ਰੂਰ ਮਿਲ ਜਾਊਗਾ। ਸੋ ਇਹ ਸੀ ਸਾਡੇ ਕੋਲੇ ਸ਼ੁਰੂਆਤ। ਇਹਦੇ ਨਾਲ ਨਾਲ ਜਿਹੜੇ ਬੱਚੇ ਟੈਸਟ ਸੀਰੀਜ਼ ਜੁਆਇਨ ਕਰਨਾ ਚਾਹੁੰਦੇ ਆ, ਟੈਸਟ ਸੀਰੀਜ਼ ਦੇ ਲਈ ਸਾਡੇ ਕੋਲੇ ਦੋ ਤਰੀਕੇ ਦੀ ਟੈਸਟ ਸੀਰੀਜ਼ ਆ, ਕਿਉਂਕਿ ਇਹ ਅਲਟੀਮੇਟਲੀ ਤੁਹਾਨੂੰ ਟੈਸਟ ਸੀਰੀਜ਼ ਲਾਉਣੀ ਹੀ ਪੈਣੀ ਹੈ, ਦਾ ਕੋਈ ਸੋਲੂਸ਼ਨ ਦੂਜਾ ਨਹੀਂ ਹੈਗਾ, ਠੀਕ ਹੈ ਜੀ। ਸੋ ਇੱਕ ਵਿਦ ਮੈਂਟਰਸ਼ਿਪ, ਜਿਹਦੀ ਫੀਸ ਹੋਊਗੀ 6000 ਰੁਪਈਆ, ਇੱਕ ਵਿਦਆਊਟ ਮੈਂਟਰਸ਼ਿਪ, ਜਿਹਦੀ ਫੀਸ ਹੋਊਗੀ 4000 ਰੁਪਈਆ। ਸੋ ਇਹ ਟੈਸਟ ਸੀਰੀਜ਼ ਤੁਹਾਡੇ ਲਈ ਐਜ਼ ਅ ਇਨਵੈਸਟਮੈਂਟ ਹੈ। ਬਾਕੀ ਮੈਂ ਪਹਿਲਾਂ ਵੀ ਕਿਹਾ, ਜੇ ਤੁਸੀਂ ਜੁਆਇਨ ਕਰਦੇ ਹੋ, ਪੜ੍ਹਦੇ ਹੋ, ਤਾਂ ਬਹੁਤ ਸਾਰੀਆਂ ਚੀਜ਼ਾਂ ਤੇ ਇਨਵੈਸਟ ਕਰਨਾ ਪੈਂਦਾ, ਉਹਨਾਂ ਵਿੱਚੋਂ ਇੱਕ ਟੈਸਟ ਸੀਰੀਜ਼ ਵੀ ਹੈ। ਨਹੀਂ ਕਰਨਾ ਚਾਹੁੰਦੇ, ਤੁਹਾਡੀ ਕਾਲ ਹੋਊਗੀ। ਹਾਂ, ਫਿਰ ਇਹ ਆ ਵੀ ਆਪਣੇ ਆਪ ਨੂੰ ਕਿੱਥੇ ਕੁ ਦੇਖਣਾ ਚਾਹੁੰਦੇ ਹੋ, ਕਿਉਂਕਿ ਵਿਦਆਊਟ ਟੈਸਟ ਸੀਰੀਜ਼ ਤਾਂ ਗੱਲ ਬਣਨੀ ਹੀ ਨਹੀਂ, ਇਹ ਸੱਚਾਈ ਹੈ। ਤੇ ਜਿੰਨੀ ਜ਼ਿਆਦਾ ਟੈਸਟ ਸੀਰੀਜ਼ ਲਾਉਂਗੇ, ਉਨਾ ਜ਼ਿਆਦਾ ਫਾਇਦਾ ਹੋਊਗਾ, ਠੀਕ ਹੈ ਜੀ। ਸੋ ਇਹ ਮੇਰੀ ਸਲਾਹ ਆ ਤੇ ਇਹ ਸਲਾਹ ਸ਼ਾਇਦ ਟੌਪਰਾਂ ਦੀ ਵੀ ਹੋਊਗੀ। ਤੁਸੀਂ ਕਿਸੇ ਵੀ ਟੌਪਰ ਨੂੰ ਸੁਣ ਕੇ ਦੇਖ ਲਓ, ਜੇ ਕੋਈ ਇੱਕ ਵੀ ਟੌਪਰ ਕਹਿ ਦੇਵੇ ਨਾ ਕਿ ਬਿਨਾਂ ਟੈਸਟ ਸੀਰੀਜ਼ ਤੋਂ ਗੱਲ ਬਣ ਜਾਣੀ ਆ, ਤਾਂ ਬਾਈ ਤੁਸੀਂ ਉਹਦੀ ਮੰਨ ਲਿਓ ਫਿਰ, ਹੈ ਕਿ ਨਹੀਂ? ਸੋ ਟੈਸਟ ਸੀਰੀਜ਼ ਮਸਟ ਹੈ। ਸੋ ਤੁਹਾਨੂੰ ਉਹ ਜਿੰਨੀ ਜਲਦੀ ਹੋ ਸਕਦਾ ਜੁਆਇਨ ਕਰੋ ਤੇ ਆਪਣੀ ਤਿਆਰੀ ਨੂੰ ਟੈਸਟ ਸੀਰੀਜ਼ ਦੇ ਨਾਲ ਅਲਾਈਨ ਜ਼ਰੂਰ ਕਰ ਲਓ, ਕਿਉਂਕਿ ਤੁਹਾਡੀ ਟਾਈਮ ਮੈਨੇਜਮੈਂਟ ਇਹੀ ਕਰੂਗੀ। ਸੋ ਇਹਦੇ ਵਿੱਚ 30 ਟੈਸਟ GK GS ਦੇ ਨੇ ਤੇ 20 ਟੈਸਟ ਸੀ ਸੈੱਟ ਦੇ ਨੇ, ਠੀਕ ਹੈ। ਸੋ ਇਹਦੇ ਵਿੱਚ ਵਿਦ ਮੈਂਟਰਸ਼ਿਪ ਹੋਊਗਾ, ਵਿਦਆਊਟ ਮੈਂਟਰਸ਼ਿਪ ਫੀਸ ਤੁਹਾਨੂੰ ਦੱਸੀ ਹੈ, ਨੰਬਰ ਦੱਸਿਆ, ਇੱਥੇ ਕਾਲ ਕਰਕੇ ਤੁਸੀਂ ਜਿਹੜਾ ਹੈਗਾ ਉਹਨੂੰ ਜੁਆਇਨ ਕਰ ਸਕਦੇ ਹੋ। ਬਾਕੀ ਜਿਹੜਾ ਆਪਣਾ ਟੈਲੀਗ੍ਰਾਮ ਦਾ ਚੈਨਲ, ਮੈਂ ਉਹ 'ਚ ਵੀ ਲਿੰਕ ਜ਼ਰੂਰ ਪਵਾ ਦੂੰਗਾ। ਇਹਦੇ ਨਾਲ ਨਾਲ ਜੇ ਕਿਤਾਬਾਂ ਦੀ ਗੱਲ ਕਰ ਲਈਏ, ਸੋ ਪੰਜਾਬ ਜੀਕੇ ਦੀ ਕਿਤਾਬ ਪੰਜਾਬ ਨਾਮਾ, ਜੋ ਕਿ ਪੰਜਾਬੀ ਤੇ ਅੰਗਰੇਜ਼ੀ ਵਿੱਚ ਹੈ, ਤੇ ਜਿਹੜੀ ਮੈਂ ਜਤਿਨ ਸਰ ਦੀ ਕਿਤਾਬ ਦੀ ਗੱਲ ਕੀਤੀ ਹੈ PYQs ਵਾਲੀ, ਉਹ ਇਹ ਕਿਤਾਬ ਹੈ ਜੀ। ਇਹਦੇ ਪ੍ਰਾਈਸ ਤੁਹਾਡੇ ਸਾਹਮਣੇ ਲਿਖਿਆ, ਸੇਮ ਨੰਬਰ ਹੈ ਤੇ ਕਾਲ ਕਰਕੇ ਇਹਨਾਂ ਕਿਤਾਬਾਂ ਨੂੰ ਵੀ ਆਰਡਰ ਕਰ ਸਕਦੇ ਹੋ, ਤੁਹਾਡੀ ਤਿਆਰੀ ਨੂੰ ਇਹ ਵਧੀਆ ਜ਼ਰੂਰ ਕਰਨਗੇ। ਸੋ ਇਹ ਸੀਗਾ ਵਾਟ ਨੈਕਸਟ। ਹੁਣ ਕੀ ਹੋਊਗਾ, ਮੈਂ ਦੱਸ ਦਿੱਤਾ ਆ। ਦੋ ਚੀਜ਼ਾਂ ਹੋਣਗੀਆਂ। ਬਹੁਤ ਸਾਰੇ ਬੱਚੇ ਤਿਆਰੀ ਫਿਰ ਤੋਂ ਛੱਡ ਜਾਣਗੇ, ਜਿਵੇਂ 3 ਅਪ੍ਰੈਲ, 3 ਜਨਵਰੀ ਤੋਂ ਬਾਅਦ ਛੱਡ ਗਏ ਸੀਗੇ। ਕੁਝ ਐਕਟਿਵ ਰਹਿਣਗੇ, ਉਹਨਾਂ ਵਿੱਚੋਂ ਕੁਝ ਬੱਚੇ ਹੋਣਗੇ ਜਿਹੜੇ ਆਪਣੇ ਫਿਊਚਰ ਪ੍ਰਤੀ ਸੀਰੀਅਸ ਹੋਣਗੇ, ਉਹ ਕਿਤਾਬਾਂ ਤੇ ਵੀ ਇਨਵੈਸਟ ਕਰਨਗੇ, ਉਹ ਬੱਚੇ ਟੈਸਟ ਸੀਰੀਜ਼ ਤੇ ਵੀ ਇਨਵੈਸਟ ਕਰਨਗੇ, ਉਹ ਬੱਚੇ YouTube ਵਾਲੀਆਂ ਕਲਾਸਾਂ ਵੀ ਜ਼ਰੂਰ ਲਾਉਣਗੇ ਤੇ ਉਹ ਬੱਚੇ ਆਪਣੇ ਨੋਟਸ ਦੇ ਉੱਤੇ ਵੀ ਫੋਕਸ ਜ਼ਰੂਰ ਕਰਨਗੇ। ਕੁਝ ਬੱਚੇ ਹੋਣਗੇ ਜਿਹੜੇ ਕਹਿਣਗੇ, ਨਹੀਂ ਨਹੀਂ, ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਸਭ ਕੁਝ ਫ੍ਰੀ ਮਿਲ ਜਾਂਦਾ ਆ, ਠੀਕ ਹੈ। ਸੋ ਓਨੈਸਟਲੀ ਤੁਸੀਂ ਵੀ ਦੱਸਿਓ, ਆਫੀਸਰ ਬਣਨਾ ਆ, ਤੁਸੀਂ ਵੀ ਸੈਲਰੀ ਲੈਣੀ ਹੈ ਨਾ, ਫ੍ਰੀ ਤੁਸੀਂ ਵੀ ਨਹੀਂ ਕੰਮ ਕਰਨਾ। ਸੋ ਇਸ ਕਰਕੇ nothing is free on this world. ਸੋ ਸਾਰਾ ਮਤਲਬ ਕੁਝ ਵੀ ਫ੍ਰੀ ਨਹੀਂ ਹੁੰਦਾ। ਹਾਂ, ਕੁਝ ਚੀਜ਼ਾਂ ਐਜ਼ ਆ ਕਹਿ ਲਓ ਵੀ ਦਸਵੰਧ ਵਜੋਂ ਕਹਿ ਲਓ ਸਾਡੀ ਟੀਮ ਵੱਲੋਂ ਕੱਢੀਆਂ ਜਾਂਦੀਆਂ ਨੇ, ਬਾਕੀ ਪੂਰਾ ਕੰਟੈਂਟ ਅਸੀਂ ਕਦੇ ਵੀ ਫ੍ਰੀ ਰੈਫਰ ਨਹੀਂ ਕਰਦੇ। ਤੁਹਾਡਾ ਫਿਊਚਰ ਜੇ ਬਣਨਾ, ਜੇ ਕੁਆਲਿਟੀ ਚਾਹੁੰਦੇ ਹੋ, ਕਿਉਂਕਿ ਬਹੁਤ ਵੱਡੀ ਟੀਮ ਆ ਜਿਹੜੀ ਐਫਰਟ ਲਾ ਰਹੀ ਆ, ਸੋ ਕੁਆਲਿਟੀ ਕੰਟੈਂਟ ਜਿਹੜਾ ਹੈਗਾ ਉਹਦੇ ਲਈ you have to pay. ਸੋ ਫਿਰ ਉਹੀ ਗੱਲ ਆ ਵੀ 26 ਅਕਤੂਬਰ ਨੂੰ ਸ਼ਾਮ ਨੂੰ ਪਛਤਾਉਣ ਨਾਲੋਂ ਵੀ ਓਏ ਹੋਏ ਉਦੋਂ ਕਿਤੇ ਕਾਸ਼ ਵਧੀਆ ਇਨਵੈਸਟਮੈਂਟ ਕੀਤੀ ਹੁੰਦੀ, ਸਰ ਦੇ ਕਹਿਣ ਤੇ ਪੜ੍ਹ ਲਏ ਹੁੰਦੇ, ਕਿਉਂਕਿ ਸਿਲੈਕਟ ਉਹੀ ਆ, ਤੁਹਾਨੂੰ ਪਤਾ ਨੰਬਰ ਕਿੰਨਾ ਕਾ। ਸੋ ਕੁਝ ਨਾ ਕੁਝ ਬਹਾਨੇ ਜ਼ਰੂਰ ਬਣਨੇ ਆ, ਦੇਖਿਓ ਕਿਤੇ ਤੁਸੀਂ ਆਪ ਜਾਂ ਤੁਹਾਡਾ ਡਿਸੀਜਨ ਨਾ ਕੋਈ ਬਹਾਨਾ ਬਣ ਜਾਵੇ। ਸੋ ਇਹ ਸੀਗਾ ਅੱਜ ਦਾ ਇਵੈਂਟ। I hope video ਵਧੀਆ ਲੱਗਿਆ ਹੋਊਗਾ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।